ਵੱਡੇ ਪੈਰੀ ਗਿਆ ਨਿੱਕੇ ਪੈਰੀ ਆ ਜਾ, ਇਹ ਅਰਦਾਸਾਂ ਜਿਹੜੀਆਂ ਸਿੱਧੂ ਮੂਸੇਵਾਲੇ ਦੇ ਫੈਨ ਚਾਹਣ ਵਾਲਿਆਂ ਦੇ ਵੱਲੋਂ ਲਗਾਤਾਰ ਹੀ ਕੀਤੀਆਂ ਗਈਆਂ ਸਨ ਅਤੇ ਆਖਿਰ ਸਾਰਿਆਂ ਦੀਆਂ ਅਰਦਾਸਾਂ ਨੂੰ ਬੂਰ ਪੈ ਗਿਆ ਹੈ ਅਤੇ ਹੁਣ ਮਾਤਾ ਚਰਨ ਕੌਰ, ਬਾਪੂ ਬਲਕੌਰ ਸਿੰਘ ਦੇ ਘਰ ਕਲਕਾਰੀਆਂ ਗੂੰਜ ਉੱਠੀਆਂ ਨੇ ਇੱਕ ਬੱਚੇ ਦੀਆਂ। ਜੀ ਹਾਂ, ਉਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ, ਪੂਰੀ ਦੇਸ਼ ਦੁਨੀਆ ਦੇ ਵਿੱਚ ਹੀ ਹੈ ਜਿਹੜੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਤੇ ਪਿੰਡ ਮੂਸੇ ਦੇ ਵਿੱਚ ਤਾਂ ਕੁਝ ਵੱਖਰਾ ਹੀ ਆਲਮ ਹੈ। ਵਿਆਹ ਵਰਗਾ, ਜਸ਼ਨ ਵਰਗਾ ਹੈ ਜਿਹੜਾ ਮਾਹੌਲ ਪਿੰਡ ਮੂਸੇ ਦੇ ਵਿੱਚ ਬਣਿਆ ਹੋਇਆ ਹੈ। ਕਿਸ ਤਰੀਕੇ ਦੇ ਨਾਲ ਉੱਥੇ ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ ਤੇ ਸਿੱਧੂ ਮੂਸੇਵਾਲੇ ਦੇ ਬੁੱਤ ਕੋਲ ਹੈ ਜਿਹੜਾ ਲੋਕ ਜਾ ਜਾ ਕੇ ਉਸ ਨੂੰ ਵੀ ਮਠਿਆਈਆਂ ਖਵਾ ਰਹੇ ਨੇ ਤੇ ਪੂਰੇ ਪਿੰਡ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ। ਵਿਆਹ ਨਾਲੋਂ ਘੱਟ ਮਾਹੌਲ ਨਹੀਂ ਹੈ ਤੇ ਹਰ ਇੱਕ ਨੂੰ ਇਹੀ ਜਾਪ ਰਿਹਾ ਜਿਵੇਂ ਉਹਨਾਂ ਦੇ ਘਰ ਵਿੱਚ ਕਿਸੇ ਬੱਚੇ ਨੇ ਜਨਮ ਲਿਆ ਹੋਵੇ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਜਸ਼ਨ ਦੀਆਂ ਵੀਡੀਓਜ਼।